ਵਿਕਾਸਸ਼ੀਲ ਇਨਸਾਨ ਪਾਰਟੀ ਇੱਕ ਅੰਦੋਲਨ ਵਿੱਚੋਂ ਪੈਦਾ ਹੋਈ ਪਾਰਟੀ ਹੈ। ਸਾਡੇ ਸੂਬੇ ਵਿੱਚ ਸਾਰੇ ਲੋਕਾਂ ਦੀ ਤਰੱਕੀ ਹੋਵੇਗੀ। ਆਜ਼ਾਦੀ ਦੇ 77 ਸਾਲਾਂ ਬਾਅਦ ਇਹ ਹੋਇਆ ਹੈ ਕਿ ਇੱਕ ਨਿਸ਼ਾਦ ਮੱਲਾਹ ਦਾ ਪੁੱਤਰ ਉਪ ਮੁੱਖ ਮੰਤਰੀ ਦਾ ਉਮੀਦਵਾਰ ਹੈ। ਕਲੇ ਭਾਜਪਾ ਨੇ ਸਾਡੀ ਪਾਰਟੀ ਤੋੜ ਦਿੱਤੀ। ਭਾਜਪਾ ਨੇ ਸਾਨੂੰ ਕੀ ਦਿੱਤਾ ਹੈ? ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਵਾਅਦਾ ਪੂਰਾ ਨਹੀਂ ਕੀਤਾ। ਇਸ ਲਈ ਸਮਾਜ ਦੇ ਲੋਕਾਂ ਨੂੰ ਇਹ ਸਮਝ ਹੈ ਕਿ ਕੌਣ ਉਹਨਾਂ ਲਈ ਚੰਗਾ ਹੈ, ਕੌਣ ਉਹਨਾਂ ਦਾ ਦੁਸ਼ਮਣ ਹੈ ਅਤੇ ਕੌਣ ਉਹਨਾਂ ਦਾ ਦੋਸਤ ਹੈ। nitish kumar ਜੀ 20 ਸਾਲਾਂ ਤੋਂ ਬਿਹਾਰ ਵਿੱਚ ਆਪਣਾ ਵਿਜ਼ਨ ਪੂਰਾ ਨਹੀਂ ਕਰ ਸਕੇ ਅਤੇ ਫਿਰ ਵੀ ਲੋਕ ਉਹਨਾਂ ਨੂੰ ਮੁੱਖ ਮੰਤਰੀ ਬਣਾ ਰਹੇ ਹੈ। nitish kumar ਇੱਕ ਥੱਕੇ ਹੋਏ ਚਿਹਰੇ ਹਨ ਅਤੇ ਜਨਤਾ ਉਸ ਸਰਕਾਰ ਨੂੰ ਬਦਲਣਾ ਚਾਹੁੰਦੀ ਹੈ। ਇਹ ਸਾਡਾ ਪਲੱਸ ਪੁਆਇੰਟ ਹੈ, ਕੁਝ ਵੀ ਨੈਗੇਟਿਵ ਨਹੀਂ ਹੈ।
ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਰ। ਤੁਹਾਡੇ ਆਉਣ ਤੇ ਖੁਸ਼ੀ ਹੋਈ। ਸਭ ਤੋਂ ਪਹਿਲੀ ਗੱਲ, ਇਸ ਪੂਰੀ ਚੋਣ ਮੁਹਿੰਮ ਵਿੱਚ ਇੱਕ ਵੱਡੀ ਸੁਰਖੀ ਹੈ ਅਤੇ ਉਹ ਤੁਸੀਂ ਹੋ। ਵਧਾਈਆਂ। ਉਪ ਮੁੱਖ ਮੰਤਰੀ, ਸਾਨੂੰ ਥੋੜੇ ਵਿਸਤਾਰ ਵਿੱਚ ਦੱਸੋ, ਗੱਲਬਾਤ ਕਿਵੇਂ ਦੀ ਰਹੀ? ਕਿਉਂਕਿ ਕਾਫੀ ਮੁਸ਼ਕਲ ਤਾਂ ਹੋਣੀ ਹੀ ਹੈ, ਪਰ ਅਸੀਂ ਅੰਦਰ ਦੀ ਗੱਲ ਸੁਣਨਾ ਚਾਹਾਂਗੇ।
ਨਹੀਂ, ਦੇਖੋ, ਬਾਹਰ ਜੋ ਧਾਰਨਾ ਬਣਾਈ ਗਈ ਹੈ ਉਹ ਗੱਲ ਨਹੀਂ ਹੈ ਅਤੇ ਅਜਿਹਾ ਨਹੀਂ ਸੀ ਕਿ ਅਸੀਂ ਗੱਠਜੋੜ ਵਿੱਚ ਬਲੈਕਮੇਲ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨ ਲਈ ਰਹਿ ਰਹੇ ਸੀ। ਅਜਿਹੀ ਕੋਈ ਗੱਲ ਨਹੀਂ ਹੈ। ਮੀਡੀਆ ਦੀ ਧਾਰਨਾ ਜਾਂ ਕਿਸੇ ਹੋਰ ਕਾਰਨ ਕਰਕੇ ਬਹੁਤ ਸਾਰੀਆਂ ਗੱਲਾਂ ਅਫਵਾਹਾਂ ਵਾਂਗ ਬਾਜ਼ਾਰ ਵਿੱਚ ਘੁੰਮ ਰਹੀਆਂ ਸਨ। ਅਸੀਂ ਫੈਸਲਾ ਕੀਤਾ ਹੈ ਕਿ ਰਾਸ਼ਟਰੀ ਜਨਤਾ ਦਲ 2024 ਵਿੱਚ ਮਹਾਗਠਜੋੜ ਦੇ ਨਾਲ ਰਹੇਗਾ ਤੇ ਅਸੀਂ 2-3 ਲੋਕ ਸਭਾ ਸੀਟਾਂ ਤੇ ਚੋਣ ਲੜੀ ਸੀ ਤੇ ਤਾਕਤ ਨਾਲ ਗੱਠਜੋੜ ਵਿੱਚ ਸ਼ਾਮਲ ਹੋਏ ਸੀ ਅਤੇ ਉਸ ਤੋਂ ਬਾਅਦ ਇਹ ਸਪਸ਼ਟ ਹੋ ਗਿਆ ਸੀ ਕਿ 2025 ਦੀ ਚੋਣ ਹੋਵੇਗੀ। ਚੋਣ ਤੇਜਸਵੀ ਪ੍ਰਸਾਦ ਯਾਦਵ ਅਤੇ ਮੁਕੇਸ਼ ਸਾਹਨੀ ਦੇ ਚਿਹਰਿਆਂ ਤੇ ਲੜੀ ਜਾਣੀ ਹੈ ਅਤੇ 2024 ਵਿੱਚ ਇਹ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਗਿਆ ਸੀ ਕਿ ਮੁਕੇਸ਼ ਸਾਹਨੀ ਉਪ ਮੁੱਖ ਮੰਤਰੀ ਦੇ ਉਮੀਦਵਾਰ ਹੋਣਗੇ। ਅਸੀਂ ਆਪਣੇ ਗੱਠਜੋੜ ਵਿੱਚ ਇਹ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਸੀ। ਮਸਲਾ ਸੀਟਾਂ ਦਾ ਸੀ, ਅਸੀਂ ਕੁਝ ਹੋਰ ਸੀਟਾਂ ਤੇ ਚੋਣ ਲੜਨਾ ਚਾਹੁੰਦੇ ਸੀ ਤੇ ਇਸ ਨਾਲ ਯਕੀਨਨ ਕੁਝ ਖਿੱਚੋਤਾਣ ਹੋਈ। ਪਰ ਆਖਰਕਾਰ ਸਾਡੀ ਸਹਿਯੋਗੀ ਪਾਰਟੀ ਦੁਆਰਾ ਇਹ ਤੈਅ ਕੀਤਾ ਗਿਆ ਕਿ ਅਸੀਂ ਹੁਣ 15 ਸੀਟਾਂ ਤੇ ਚੋਣ ਲੜਾਂਗੇ, ਕਿਉਂਕਿ ਮੈਂ ਪਿਛਲੇ ਗੱਠਜੋੜ ਵਿੱਚ ਨਹੀਂ ਸੀ ਅਤੇ ਜਿੰਨੇ ਵੀ ਭਾਈਵਾਲ ਉੱਥੇ ਸਨ ਉਹ ਪਹਿਲਾਂ ਹੀ ਚੋਣਾਂ ਲੜ ਰਹੇ ਸਨ। ਉਹ ਹਰ ਜਗ੍ਹਾ ਸਮਾਯੋਜਨ ਕਰ ਸਕਦੇ ਸਨ। ਉਹਨਾਂ ਨੂੰ ਉੱਥੇ ਮੈਨੂੰ ਇੱਕ ਸੀਟ ਦਿਵਾਉਣ ਲਈ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਇਸ ਦੇ ਬਾਵਜੂਦ ਉਹਨਾਂ ਨੇ ਫਿਰ ਵੀ 15 ਸੀਟਾਂ ਦਿੱਤੀਆਂ। ਅਸੀਂ ਹੋਰ ਸੀਟਾਂ ਤੇ ਚੋਣ ਲੜਨਾ ਚਾਹੁੰਦੇ ਸੀ, ਪਰ ਇਹ ਸੰਭਵ ਨਹੀਂ ਹੋ ਸਕਿਆ। ਪਰ ਅਸੀਂ ਇੱਕ ਵਿਚਾਰ ਨਾਲ ਬੱਝੇ ਹੋਏ ਹਾਂ ਤੇ ਵਿਚਾਰ ਇਹ ਹੈ ਕਿ ਅਸੀਂ 2020 ਵਿੱਚ ਭਾਜਪਾ ਨਾਲ ਵੀ ਕੰਮ ਕੀਤਾ ਹੈ। ਆਪਸ ਵਿੱਚ ਥੋੜੀ ਗਲਤਫਹਿਮੀ ਅਤੇ ਤਜਰਬੇ ਦੀ ਕਮੀ ਕਾਰਨ ਅਸੀਂ ਵਿਚਾਰਧਾਰਕ ਤੌਰ ਤੇ ਲੈਸ ਨਹੀਂ ਸੀ। ਇਸ ਕਾਰਨ 2020 ਵਿੱਚ ਅਸੀਂ ਮਹਾਂ ਗੱਠਜੋੜ ਨੂੰ ਤੋੜ ਕੇ ਇਕੱਲਿਆਂ ਚੋਣ ਲੜਨ ਦਾ ਫੈਸਲਾ ਕੀਤਾ ਸੀ। ਪਰ ਆਖਰੀ ਪਲ ਤੇ ਅਮਿਤ ਸ਼ਾਹ ਜੀ ਦਾ ਫੋਨ ਆਇਆ ਕਿ ਉਹਨਾਂ ਨਾਲ ਸ਼ਾਮਲ ਹੋ ਜਾਓ ਤੇ ਉਹਨਾਂ ਨੇ ਸਾਨੂੰ 11 ਸੀਟਾਂ ਤੇ ਇੱਕ ਐਮਐਲਸੀ ਦੇ ਕੇ ਸ਼ਾਮਲ ਕਰ ਲਿਆ। ਇਸ ਲਈ ਅਸੀਂ 2020 ਵਿੱਚ ਉਹਨਾਂ ਦੇ ਗੱਠਜੋੜ ਵਿੱਚ ਸ਼ਾਮਲ ਹੋ ਗਏ ਅਤੇ ਚੋਣ ਲੜੀ ਅਤੇ ਉਸ ਸਮੇਂ ਮਹਾਗਠਜੋੜ ਦੀ ਸਰਕਾਰ ਨਹੀਂ ਬਣੀ ਅਤੇ ਐਨਡੀਏ ਦੀ ਸਰਕਾਰ ਬਣੀ। ਮੇਰੇ ਕੋਲ 4 ਐਮਐਲਏ ਸਨ ਤੇ ਉਹ 4 ਐਮਐਲਏ ਸਰਕਾਰ ਦੀ ਚਾਬੀ ਸਨ।
ਜੇਕਰ ਅਸੀਂ ਆਪਣਾ ਸਮਰਥਨ ਨਾ ਦਿੱਤਾ ਹੁੰਦਾ ਤਾਂ ਨਿਤੀਸ਼ ਜੀ ਦੀ ਸਰਕਾਰ ਨਾ ਬਣਦੀ ਅਤੇ ਨਾ ਹੀ ਨਿਤੀਸ਼ ਜੀ ਮੁੱਖ ਮੰਤਰੀ ਬਣਦੇ। ਸਾਨੂੰ ਕਈ ਤਰ੍ਹਾਂ ਦੇ ਆਫਰ ਮਿਲੇ, ਆਓ ਡਿਪਟੀ CM ਬਣ ਜਾਓ। ਸਾਰੇ ਚਾਰਾਂ ਨੂੰ MLC ਬਣਾਉਣ ਤੋਂ ਬਾਅਦ ਮੰਤਰੀ ਬਣਾਇਆ ਗਿਆ। ਅਸੀਂ ਉਹ ਰਸਤਾ ਨਹੀਂ ਚੁਣਿਆ। ਅਸੀਂ ਕਿਸੇ ਨਾਲ ਗਲਤ ਨਹੀਂ ਕਰ ਸਕਦੇ। ਇਮਾਨਦਾਰੀ ਦੇ ਰਾਹ ਤੇ ਚੱਲਦਿਆਂ ਅਸੀਂ NDA ਦੀ ਸਰਕਾਰ ਬਣਾਈ ਅਤੇ ਉਸ ਤੋਂ ਬਾਅਦ NDA ਨਾਲ ਰਹਿੰਦੇ ਹੋਏ ਅਸੀਂ ਮੁੱਖ ਮੰਤਰੀ ਬਣਾਇਆ, ਮੈਂ ਮੰਤਰੀ ਬਣਿਆ। ਫਿਰ ਗੱਲ ਹੋਈ ਕਿ ਅਮਿਤ ਸ਼ਾਹ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਉਹ ਸਾਡੇ ਰਾਖਵਾਂਕਰਨ ਤੇ ਕੰਮ ਕਰਨਗੇ ਅਤੇ ਮਛੇਰਾ ਭਾਈਚਾਰੇ ਨੂੰ ਰਾਖਵਾਂਕਰਨ ਦੇਣਗੇ। ਉਹ ਢਿੱਲ-ਮੱਠ ਕਰ ਰਹੇ ਸਨ, ਇਸ ਲਈ ਅਸੀਂ ਸੋਚਿਆ ਕਿ ਅਸੀਂ ਆਪਣੀ ਤਾਕਤ ਵਧਾਵਾਂਗੇ। ਮੈਂ ਉੱਤਰ ਪ੍ਰਦੇਸ਼ ਗਿਆ ਤੇ 2022 ਦੀ ਵੀ ਚੋਣ ਲੜੀ। ਅਸੀਂ 22 52 ਸੀਟਾਂ ਤੇ ਚੋਣ ਲੜੀ ਤੇ ਉਹਨਾਂ ਨੂੰ ਇਹ ਪਸੰਦ ਨਹੀਂ ਆਇਆ ਕਿ ਬੰਬਈ ਦਾ ਕੋਈ ਮੁੰਡਾ ਆਵੇ, ਬਿਹਾਰ ਵਿੱਚ ਆਪਣਾ ਪ੍ਰਭਾਵ ਫੈਲਾਵੇ ਤੇ ਹੁਣ 4 11 ਸੀਟਾਂ ਜਿੱਤ ਕੇ 4 ਵਿਧਾਇਕ ਬਣਾਵੇ। ਭਵਿੱਖ ਵਿੱਚ ਉਹ 40 ਵਿਧਾਇਕ ਬਣਾਉਣਗੇ। ਅਸੀਂ ਬਿਹਾਰ ਵਿੱਚ ਆਪਣੇ ਦਮ ਤੇ ਸਰਕਾਰ ਬਣਾਵਾਂਗੇ। ਇਸ ਲਈ ਇਹ ਸਭ ਸੋਚਣ ਤੋਂ ਬਾਅਦ ਉਹਨਾਂ ਨੇ ਸਾਡੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦ ਲਿਆ ਤਾਂ ਤੇ ਸਾਨੂੰ ਸਰਕਾਰ ਤੋਂ ਹਟਾ ਦਿੱਤਾ। ਤੇ 2022 ਤੋਂ
ਇਹ ਤੈਅ ਹੋਇਆ ਸੀ ਕਿ ਤੁਸੀਂ 2024 ਵਿੱਚ ਮੁੱਖ ਮੰਤਰੀ ਬਣੋਗੇ, ਪਰ ਇਹ ਪੂਰੀ ਤਰ੍ਹਾਂ ਗੁਪਤ ਸੀ।
ਹਾਂ।
ਅਤੇ ਕੀ ਤੁਸੀਂ ਖੁਸ਼ ਹੋ? ਕੀ ਤੁਸੀਂ ਖੁਸ਼ ਹੋ ਜਾਂ ਥੋੜੇ ਨਾ ਖੁਸ਼ ਹੋ ਕਿ ਤੁਹਾਨੂੰ ਘੱਟ ਸੀਟਾਂ ਮਿਲੀਆਂ? ਹੁਣ ਤੁਹਾਨੂੰ ਕੀ ਲੱਗਦਾ ਹੈ?
ਖੁਸ਼ ਹਾਂ, ਖੁਸ਼ ਹਾਂ, ਖੁਸ਼ ਆ ਤੇ ਉਪ ਮੁੱਖ ਮੰਤਰੀ ਦੇ ਉਮੀਦਵਾਰ ਆ। ਮੇਰੇ ਲੋਕ ਮੈਨੂੰ ਚਿਹਰਾ ਬਣਾ ਕੇ ਚੋਣ ਲੜਨਗੇ। ਉਹ ਮੈਦਾਨ ਵਿੱਚ ਉਤਰੇ ਹਨ ਅਤੇ ਸਾਡੇ ਤੇ ਭਰੋਸਾ ਕਰਕੇ ਸਰਕਾਰ ਬਣਾਉਣ ਲਈ ਲੜ ਰਹੇ ਹਨ, ਕਿਉਂਕਿ ਇਹ ਸਿਆਸੀ ਪਾਰਟੀ ਵਿਕਾਸਸ਼ੀਲ ਇਨਸਾਨ ਪਾਰਟੀ ਇੱਕ ਅੰਦੋਲਨ ਤੋਂ ਪੈਦਾ ਹੋਈ ਪਾਰਟੀ ਹੈ, ਜਿਸ ਨੂੰ ਅਸੀਂ ਸਾਰਿਆਂ ਨੇ ਆਪਣੇ ਬੱਚਿਆਂ ਦੇ ਭਵਿੱਖ ਲਈ ਇੱਕ ਲਗਾਤਾਰ ਸੰਘਰਸ਼ ਰਾਹੀਂ ਇੱਕ ਸਿਆਸੀ ਪਾਰਟੀ ਵਿੱਚ ਬਦਲਿਆ ਹੈ। ਤਾਂ ਲੋਕ ਖੁਸ਼ ਅਤੇ ਉਤਸ਼ਾਹਿਤ ਹਨ ਕਿ ਅਗਲੀ ਬਣਨ ਵਾਲੀ ਸਰਕਾਰ ਵਿੱਚ ਸਾਡਾ ਆਪਣਾ ਭਰਾ, ਸਾਡਾ ਆਪਣਾ ਪੁੱਤਰ ਉਪ ਮੁੱਖ ਮੰਤਰੀ ਦਾ ਉਮੀਦਵਾਰ ਹੋਵੇਗਾ ਅਤੇ ਸਾਡੇ ਸੂਬੇ ਵਿੱਚ ਸਾਰਿਆਂ ਦੀ ਤਰੱਕੀ ਹੋਵੇਗੀ। ਅਸੀਂ ਵੀ ਉਸ ਦਾ ਹਿੱਸਾ ਹੋਵਾਂਗੇ। ਅਤੇ ਇਹ ਪਲ ਆਜ਼ਾਦੀ ਦੇ 77 ਸਾਲਾਂ ਬਾਅਦ ਆਇਆ ਹੈ, ਜਿੱਥੇ ਇੱਕ ਨਿਸ਼ਾਦ ਮੱਲਾਹ ਦਾ ਪੁੱਤਰ ਉਪ ਮੁੱਖ ਮੰਤਰੀ ਦਾ ਉਮੀਦਵਾਰ ਹੈ। ਦਰਅਸਲ ਸਾਨੂੰ ਮਿਲੀ ਜਾਣਕਾਰੀ ਅਨੁਸਾਰ ਭਾਰਤ ਵਿੱਚ ਇਹ ਪਹਿਲੀ ਵਾਰ ਹੈ ਕਿ ਮੁੱਖ ਮੰਤਰੀ ਦੇ ਨਾਲ ਉਪ ਮੁੱਖ ਮੰਤਰੀ ਦੇ ਨਾਂ ਦਾ ਵੀ ਐਲਾਨ ਕੀਤਾ ਜਾ ਰਿਹਾ ਹੈ। ਇਹੀ ਸਾਡੀ ਤਾਕਤ ਹੈ। ਵੋਟ ਬੈਂਕ ਸਾਡੇ ਨਾਲ ਹੈ। ਬਿਹਾਰ ਵਿੱਚ ਨਿਸ਼ਾਦ ਭਾਈਚਾਰਾ, ਮਛੇਰਾ ਭਾਈਚਾਰਾ 50 50 ਇਹ 11% ਹੈ ਅਤੇ ਉਹ 22 ਨਾਵਾਂ ਨਾਲ ਜਾਣੇ ਜਾਂਦੇ ਆ। ਅਤੇ ਮੇਰੀ ਤਾਕਤ ਸਿਰਫ ਅੱਜ ਦੀ ਨਹੀਂ ਹੈ। 2015 ਵਿੱਚ ਵੀ ਬਿਹਾਰ ਵਿੱਚ ਲੋਕ ਉਸ ਸਮੇਂ ਅਮਿਤ ਸ਼ਾਹ ਨੂੰ ਨਹੀਂ ਪਛਾਣਦੇ ਸਨ। ਉਹ ਜਸਟ ਲਾਈਕ you party ਦੇ ਕੌਮੀ ਪ੍ਰਧਾਨ ਆ। ਉਹਨਾਂ ਨੇ ਉੱਤਰ ਪ੍ਰਦੇਸ਼ ਵਿੱਚ ਸਭ ਤੋਂ ਵੱਧ ਸੀਟਾਂ ਜਿੱਤੀਆਂ ਸਨ ਅਤੇ ਦਿੱਲੀ ਦੀ ਚੋਣ ਹਾਰਨ ਤੋਂ ਬਾਅਦ ਉਹ ਬਿਹਾਰ ਵਿੱਚ 2015 ਦੀ ਚੋਣ ਲੜ ਰਹੇ ਸਨ ਤੇ ਉਹਨਾਂ ਨੇ ਪੂਰੇ ਬਿਹਾਰ ਵਿੱਚ 47 ਰੈਲੀਆਂ ਕੀਤੀਆਂ ਮੈਨੂੰ ਆਪਣੇ ਨਾਲ ਲੈ ਕੇ। ਉਸ ਸਮੇਂ ਮੈਂ 2014 ਵਿੱਚ ਰਾਜਨੀਤੀ ਵਿੱਚ ਆਇਆ ਸੀ ਅਤੇ 2015 ਵਿੱਚ ਉਹਨਾਂ ਨੇ ਮੇਰੇ ਨਾਲ 47 ਰੈਲੀਆਂ ਕੀਤੀਆਂ। ਮੇਰੇ ਸਿਰਫ 1 ਸਾਲ ਦੇ ਕੰਮ ਦੇ ਆਧਾਰ ਤੇ ਅਮਿਤ ਸ਼ਾਹ ਨੂੰ ਵੀ ਲੱਗਿਆ ਕਿ ਮੁਕੇਸ਼ ਸਾਹਨੀ ਦਾ ਆਪਣਾ ਵੋਟ ਬੈਂਕ ਅਤੇ ਤਾਕਤ ਹੈ। ਇਹ ਤੇ 2020 ਵਿੱਚ ਵੀ ਉਹਨਾਂ ਕੋਲ ਕੋਈ ਹੋਰ ਚਾਰਾ ਨਹੀਂ ਸੀ। ਉਸ ਸਮੇਂ ਵੀ ਉਹਨਾਂ ਨੂੰ ਲੱਗਿਆ ਕਿ ਜੇ ਮੁਕੇਸ਼ ਸਾਹਨੀ ਉਹਨਾਂ ਦੇ ਨਾਲ ਨਾ ਹੁੰਦਾ ਤਾਂ ਉਹ 40 ਤੋਂ 50 ਸੀਟਾਂ ਹਾਰ ਜਾਣਗੇ। ਇਸ ਲਈ ਉਹਨਾਂ ਨੇ ਆਪਣੇ ਹਿੱਸੇ ਵਿੱਚੋਂ ਸੀਟਾਂ ਦੇਣ ਦਾ ਫੈਸਲਾ ਕੀਤਾ। ਪਿਛਲੇ 11 ਸਾਲਾਂ ਤੋਂ ਮੈਂ ਲੋਕਾਂ ਵਿੱਚ ਆਪਣੀ ਜਗ੍ਹਾ ਬਣਾਉਣ ਲਈ ਸੰਘਰਸ਼ ਕੀਤਾ ਹੈ ਅਤੇ ਮੈਂ ਉਹਨਾਂ ਦੇ ਹੱਕਾਂ ਲਈ ਲੜ ਰਿਹਾ।
ਸੱਤਾ ਮੇਰੇ ਲਈ ਇਹ ਮਾਇਨੇ ਨਹੀਂ ਰੱਖਦੀ। ਮੈਂ ਮੰਤਰੀ ਬਣਿਆ ਸੀ। ਜੇ ਮੈਂ ਅਮਿਤ ਸ਼ਾਹ, ਮੋਦੀ, ਯੋਗੀ ਦੀ ਜੈ ਜੈਕਾਰ ਕੀਤੀ ਹੁੰਦੀ ਤੇ ਯੂਪੀ ਵਿੱਚ ਲੜਨ ਨਾ ਗਿਆ ਹੁੰਦਾ, ਤਾਂ ਮੈਂ ਅੱਜ ਵੀ ਮੰਤਰੀ ਹੁੰਦਾ। ਮੈਨੂੰ ਹਮੇਸ਼ਾ ਉਹਨਾਂ ਨਾਲ ਸ਼ਾਮਲ ਹੋਣ ਦੇ ਆਫਰ ਮਿਲਦੇ ਰਹੇ ਆ। 2024 ਵਿੱਚ ਲੋਕ ਸਭਾ ਲਈ ਮੋਦੀ ਜੀ ਵੱਲੋਂ ਵੀ ਆਫਰ ਸੀ ਕਿ ਆਓ ਤੇ ਸੰਸਦ ਮੈਂਬਰ ਬਣੋ, ਧਰਮ ਲਈ ਲੜੋ ਅਤੇ ਮੰਤਰੀ ਬਣੋ। ਤਾਂ ਉਹ ਹਮੇਸ਼ਾ ਇਹ ਸਾਰੇ ਆਫਰ ਦਿੰਦੇ ਰਹੇ। ਪਰ ਫਿਲਹਾਲ ਮੈਂ ਆਪਣੀ ਵਿਚਾਰਧਾਰਾ ਨਾਲ ਬੰਨਿਆ ਹੋਇਆ ਹਾਂ, ਕਿਉਂਕਿ ਮੇਰਾ ਮੰਨਣਾ ਹੈ ਕਿ ਭਾਰਤੀ ਜਨਤਾ ਪਾਰਟੀ ਸਿਰਫ ਵਾਅਦੇ ਕਰਦੀ ਹੈ ਪਰ ਉਹਨਾਂ ਨੂੰ ਪੂਰਾ ਨਹੀਂ ਕਰਦੀ ਅਤੇ ਅਸੀਂ ਪਹਿਲਾਂ ਹੀ ਬਿਹਾਰ ਵਿੱਚ ਨੇਤਾ ਹਾਂ। ਉੱਥੇ ਜਾਣ ਤੋਂ ਬਾਅਦ ਮੈਂ ਨੇਤਾ ਨਹੀਂ ਰਹਾਂਗਾ। ਮੈਂ ਉੱਥੇ ਖੜਾ ਹੋਵਾਂਗਾ। ਜੋ ਵੀ ਭਾਜਪਾ ਕਹੇਗੀ, ਸਾਨੂੰ ਉਹ ਸੁਣਨਾ ਪਵੇਗਾ, ਉਹ ਕਰਨਾ ਪਵੇਗਾ। ਫਿਰ ਸਾਡੇ ਲੋਕਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਣਗੇ।
ਤੁਸੀਂ ਇੱਕ ਨਾਅਰਾ ਦਿੱਤਾ ਹੈ ਕਿ ਜਦੋਂ ਤੱਕ ਭਾਜਪਾ ਨੂੰ ਤੋੜ ਨਹੀਂ ਦਿੰਦੇ, ਅਸੀਂ ਰੁਕਾਂਗੇ ਨਹੀਂ।
ਹਾਂ।
ਬਿਹਾਰ ਵਰਗੇ ਸੂਬੇ ਵਿੱਚ, ਜਿੱਥੇ ਦੋਸਤ ਦੁਸ਼ਮਣ ਬਣ ਜਾਂਦੇ ਹਨ ਅਤੇ ਦੁਸ਼ਮਣ ਦੋਸਤ ਬਣ ਜਾਂਦੇ ਹਨ, ਕੀ ਰਾਜਨੀਤੀ ਵਿੱਚ ਇੰਨਾ ਗੁੱਸਾ ਦਿਖਾਉਣਾ ਠੀਕ ਹੈ?
ਨਹੀਂ, ਦੇਖੋ, ਜਿੱਥੋਂ ਤੱਕ ਜਿੱਦ ਦੀ ਗੱਲ ਹੈ, ਉਹਨਾਂ ਨੇ ਸਾਨੂੰ ਪਹਿਲਾਂ ਹੀ ਤੋੜ ਦਿੱਤਾ ਸੀ। ਸਾਡੀ ਨਿਰਾਸ਼ਾ ਨੇ ਸਾਨੂੰ ਨਿਰਾਸ਼ ਕਰ ਦਿੱਤਾ। ਤੁਸੀਂ ਸਾਡੇ ਨਾਲ ਕੀਤਾ ਵਾਅਦਾ ਨਹੀਂ ਨਿਭਾਇਆ। ਸਾਡੇ ਲੋਕ ਹਰ ਰੋਜ਼ ਟੁੱਟ ਰਹੇ ਹੈ, ਉਹ ਹਰ ਰੋਜ਼ ਮਰ ਰਹੇ ਹੈ, ਹੈਨਾ? ਆਜ਼ਾਦੀ ਦੇ 77 ਸਾਲਾਂ ਵਿੱਚ ਪਹਿਲੀ ਵਾਰ ਅਸੀਂ ਗਰੀਬੀ ਤੇ ਤੰਗੀ ਵਿੱਚ ਰਹਿਣ ਵਾਲੇ ਪਛੜੇ ਸਮਾਜ ਦੇ ਇੱਕ ਪੁੱਤ ਨੂੰ ਵਿਧਾਇਕ ਬਣਾਇਆ ਅਤੇ ਮੰਤਰੀ ਬਣਾਉਣ ਤੋਂ ਬਾਅਦ ਉਹ ਸੂਬੇ ਦੀ ਸੇਵਾ ਕਰ ਰਿਹਾ ਸੀ। ਉਸਨੇ ਦੇਖਿਆ ਕਿ ਇਹ ਸਮਾਜ ਜੋ ਗੁਲਾਮ ਸੀ, ਕਿਵੇਂ ਮਾਲਕ ਬਣ ਰਿਹਾ ਸੀ। ਉਹਨਾਂ ਨੇ ਸਾਨੂੰ ਮੰਤਰੀ ਮੰਡਲ ਵਿੱਚੋਂ ਬਾਹਰ ਕੱਢ ਦਿੱਤਾ, ਸਾਨੂੰ ਸਰਕਾਰ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਕਿਉਂਕਿ ਸਰਕਾਰ ਬਣਾਉਣ ਵਾਲੇ ਅਸੀਂ ਹੀ ਹਾਂ, ਤਾਂ ਸਾਡੇ ਮੂੰਹੋਂ ਉਹਨਾਂ ਲਈ ਚੰਗੇ ਸ਼ਬਦ ਕਿਵੇਂ ਨਿਕਲ ਸਕਦੇ ਹਨ? ਇਸ ਲਈ ਅਸੀਂ ਵੀ ਇੱਕ ਸੰਕਲਪ ਲਿਆ ਹੈ। ਬਿਹਾਰ ਵਿੱਚ ਪੂਰੇ ਨਿਸ਼ਾਦ ਸਮਾਜ ਦੇ 50 ਲੱਖ ਲੋਕਾਂ ਨੇ ਹੱਥਾਂ ਵਿੱਚ ਗੰਗਾ ਜਲ ਲੈ ਕੇ ਪੂਰੇ ਸੂਬੇ ਵਿੱਚ ਸਹੁੰ ਚੁੱਕੀ ਸੀ। ਰਾਖਵਾਂਕਰਨ ਨਹੀਂ ਤਾਂ ਗੱਠਜੋੜ ਨਹੀਂ, ਗੱਠਜੋੜ ਨਹੀਂ ਤਾਂ ਵੋਟ ਨਹੀਂ। ਅਸੀਂ ਇਸ ਸੰਕਲਪ ਨਾਲ ਕੰਮ ਕਰ ਰਹੇ ਹਾਂ ਤੇ ਇੱਥੇ ਆਪਣੀ ਸਰਕਾਰ ਬਣਾਉਣ ਦਾ ਸਾਡਾ ਪ੍ਰਣ ਵੀ ਹੈ। ਅਸੀਂ ਸਰਕਾਰ ਬਣਾਓ ਆਪਣਾ ਹੱਕ ਪਾਓ ਦੇ ਨਾਰੇ ਨਾਲ ਹਾਂ ਅਤੇ ਅਸੀਂ ਬਿਹਾਰ ਤੋਂ ਭਾਜਪਾ ਨੂੰ ਵੀ ਖਤਮ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਨੇ ਸਾਨੂੰ ਖਤਮ ਕਰ ਦਿੱਤਾ ਹੈ। ਮੈਂ ਇੱਕ ਗਰੀਬ ਦਾ ਪੁੱਤ ਹਾਂ ਤੇ ਮੈਂ ਆਪਣੇ ਲੋਕਾਂ ਲਈ ਕੰਮ ਕਰ ਰਿਹਾ ਸੀ। ਉਹਨਾਂ ਨੇ ਸਾਡੇ ਐਮਐਲਏ ਨੂੰ ਖਰੀਦ ਲਿਆ ਹੈ। ਸਾਡੀ ਵੀ ਇੱਕ ਇੱਛਾ ਹੈ, ਉਹ ਪੂਰੀ ਹੁੰਦੀ ਹੈ ਜਾਂ ਨਹੀਂ ਇਹ ਬਾਅਦ ਦੀ ਗੱਲ ਹੈ, ਪਰ ਅਸੀਂ ਆਪਣੀ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਉਹ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਬਿਹਾਰ ਵਿੱਚ ਭਾਜਪਾ ਦੀ ਸਰਕਾਰ ਨਾ ਬਣੇ।
ਮੁਕੇਸ਼ ਜੀ, ਡਿਪਟੀ CM ਚਿਹਰੇ ਵਜੋਂ ਐਲਾਨੇ ਜਾਣ ਦੀ ਤੁਹਾਡੀ ਜਿੱਦ ਸੀ, ਜਿਸ ਵਿੱਚ ਤੁਸੀਂ ਸਫਲ ਰਹੇ। ਪਰ ਅਸੀਂ ਹੁਣ ਤੱਕ ਇਹੀ ਦੇਖਿਆ ਹੈ ਕਿ ਮੱਲਾਹ ਭਾਈਚਾਰੇ ਦੀ ਯਾਦਵਾਂ ਨਾਲ ਇੱਕ ਰਵਾਇਤੀ ਦੁਸ਼ਮਣੀ ਰਹੀ ਹੈ।
ਜੀ।
ਅਤੇ ਤੁਸੀਂ ਇਹ ਵੀ ਜਾਣਦੇ ਹੋ ਕਿ ਸਿਆਸੀ ਕਾਰਨਾਂ ਕਰਕੇ, ਕਿਉਂਕਿ ਤੁਸੀਂ EBC ਭਾਈਚਾਰੇ ਤੋਂ ਆਉਂਦੇ ਹੋ, ਤੁਸੀਂ ਆਪਣਾ ਨਾਮ ਐਲਾਨ ਕਰਵਾਉਣ ਵਿੱਚ ਕਾਮਯਾਬ ਹੋ ਗਏ ਹੋ। ਪਰ ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਵੋਟਾਂ ਓਨੀ ਆਸਾਨੀ ਨਾਲ ਮਹਾਗਠਬੰਧਨ ਨੂੰ ਟਰਾਂਸਫਰ ਹੋ ਜਾਣਗੀਆਂ?
ਦੇਖੋ, ਅਸੀਂ ਇਸ ਵੇਲੇ ਸਖਤ ਮਿਹਨਤ ਕਰ ਰਹੇ ਹਾਂ। ਤੁਸੀਂ ਜ਼ਮੀਨ ਦੀ ਲੜਾਈ ਬਾਰੇ ਜੋ ਕਿਹਾ ਉਹ ਸੱਚ ਹੈ ਅਤੇ ਇਸੇ ਕਾਰਨ ਸਾਡੇ ਲੋਕ ਕਦੇ ਕਾਂਗਰਸ ਪਾਰਟੀ ਵਿੱਚ ਸਨ।
ਕਾਂਗਰਸ ਤੋਂ ਬਾਅਦ ਸਾਡੇ ਲੋਕਾਂ ਨੇ ਲਾਲੂ ਜੀ ਨੂੰ ਆਪਣਾ ਮਸੀਹਾ ਅਤੇ ਗਰੀਬਾਂ, ਪਛੜਿਆਂ ਅਤੇ ਦਲਿਤਾਂ ਦੀ ਆਵਾਜ਼ ਮੰਨ ਕੇ ਉਹਨਾਂ ਤੇ ਭਰੋਸਾ ਕੀਤਾ ਅਤੇ ਉਹ ਲੰਬੇ ਸਮੇਂ ਤੱਕ ਉਹਨਾਂ ਦੇ ਨਾਲ ਖੜੇ ਰਹੇ। ਪਰ ਫਿਰ ਅਜਿਹੀ ਸਥਿਤੀ ਬਣ ਗਈ ਕਿ ਸਾਡੇ ਲੋਕਾਂ ਨਾਲ ਬੇਇਨਸਾਫੀ ਹੋਣ ਲੱਗ ਪਈ। ਸਾਡੇ ਲੋਕਾਂ ਨਾਲ ਲੜਾਈ ਛਿੜ ਗਈ। ਤਾਂ ਇਹਨਾਂ ਲੋਕਾਂ ਨੇ ਨਿਤੀਸ਼ ਜੀ ਤੇ ਜਾਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰਕੇ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ ਤੇ ਤੁਸੀਂ ਕਹਿ ਸਕਦੇ ਹੋ ਕਿ ਉਹ 2020 ਤੱਕ ਇਕੱਠੇ ਸਨ। ਪਰ ਇਸ ਦੌਰਾਨ ਅਸੀਂ ਆਪਣੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾ ਲਈ। ਅੱਜ ਬਿਹਾਰ ਵਿੱਚ ਪੂਰਾ ਨਿਸ਼ਾਦ ਭਾਈਚਾਰਾ ਮੈਨੂੰ ਆਪਣਾ ਭਰਾ, ਆਪਣਾ ਪੁੱਤਰ ਅਤੇ ਆਪਣਾ ਨੇਤਾ ਮੰਨਦਾ ਹੈ। ਇਸ ਲਈ ਅਸੀਂ ਯਕੀਨੀ ਤੌਰ ਤੇ ਉਸੇ ਰਾਹ ਤੇ ਕੰਮ ਕਰ ਰਹੇ ਹਾਂ। ਜਿੱਥੇ ਟਕਰਾਅ ਬਹੁਤ ਵੱਡੇ ਪੱਧਰ ਤੇ ਹੁੰਦਾ ਹੈ, ਉੱਥੇ ਜ਼ਖਮਾਂ ਨੂੰ ਭਰਨ ਵਿੱਚ ਕੁਝ ਸਮਾਂ ਲੱਗ ਸਕਦਾ ਹੈ। ਪਰ ਅਜਿਹਾ ਨਹੀਂ ਹੈ। ਉਹ ਲੋਕ ਭਾਜਪਾ ਨੂੰ ਵੋਟ ਕਿਉਂ ਦੇਣਗੇ? ਕੋਈ ਕਾਰਨ ਹੋਣਾ ਚਾਹੀਦਾ ਹੈ। ਭਾਜਪਾ ਨੇ ਸਾਡੀ ਪਾਰਟੀ ਤੋੜ ਦਿੱਤੀ। ਭਾਜਪਾ ਨੇ ਸਾਨੂੰ ਕੀ ਦਿੱਤਾ ਹੈ? ਉਹਨਾਂ ਨੇ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ ਤੇ ਜਦੋਂ ਉਹਨਾਂ ਨੇ ਇਸ ਨੂੰ ਪੂਰਾ ਨਹੀਂ ਕੀਤਾ ਤਾਂ ਸਮਾਜ ਦੇ ਲੋਕਾਂ ਵਿੱਚ ਇਹ ਸਮਝਣ ਦੀ ਸਮਝ ਆ ਕਿ ਸਾਡੇ ਲਈ ਕੌਣ ਚੰਗਾ ਹੈ, ਕੌਣ ਸਾਡੇ ਦੁਸ਼ਮਣ ਹਨ ਅਤੇ ਕੌਣ ਸਾਡੇ ਦੋਸਤ ਹਨ। ਇਸ ਲਈ ਅੱਜ ਸਾਨੂੰ ਲੱਗਦਾ ਹੈ ਕਿ ਭਾਵੇਂ ਅਸੀਂ ਅਤੀ ਪਛੜੀ ਸ਼੍ਰੇਣੀ ਵਿੱਚ ਆਉਂਦੇ ਹਾਂ, ਅਸੀਂ ਨਿਸ਼ਾਦ ਭਾਈਚਾਰਾ ਉਹ ਜਾਤ ਹਾਂ ਜਿਸ ਦੀ ਇਸ ਦੇ ਅੰਦਰ ਸਭ ਤੋਂ ਮਜ਼ਬੂਤ ਸਥਿਤੀ ਹੈ। ਅਸੀਂ ਬਹੁਤ ਮਜ਼ਬੂਤ ਹਾਂ ਕਿਉਂਕਿ ਸਾਡੇ ਲੋਕ ਪੰਚਾਇਤ ਦੇ ਜਨਤਕ ਨੁਮਾਇੰਦਿਆਂ ਨੂੰ ਮਿਲ ਸਕਦੇ ਹਨ। ਹੁਣ ਸਾਨੂੰ ਪੰਚਾਇਤ ਤੋਂ ਪਤਾ ਹੈ ਕਿ ਤਾਕਤ ਕੀ ਹੁੰਦੀ ਹੈ। ਇਸ ਲਈ ਹੁਣ ਭਾਵੇਂ ਸਾਡੇ ਲਈ ਕਿੰਨਾ ਵੀ ਸੰਘਰਸ਼ ਹੋਵੇ, ਸਾਡੇ ਲੋਕ ਫਿਰ ਵੀ ਇੱਕ ਵਿਚਾਰਧਾਰਾ ਨਾਲ ਬੱਝੇ ਹੋਏ ਆ ਅਤੇ ਉਹ ਮਹਾਗਠਜੋੜ ਨੂੰ ਦ੍ਰਿੜਤਾ ਨਾਲ ਵੋਟ ਪਾਉਣਗੇ। ਤੇ ਜਿੱਥੇ ਵੀ ਇੱਕ ਨਾਲ ਇੱਕ ਦਾ ਮਾਮਲਾ ਹੈ, ਇੱਕ ਨਾਲ ਇੱਕ ਦੀ ਲੜਾਈ ਹੈ, ਤਾਂ ਭਰਾ ਵੀ ਲੜਨਗੇ ਤੇ ਉੱਥੇ ਵੰਡ ਵੀ ਹੋਵੇਗੀ। ਇਸ ਲਈ ਮੈਨੂੰ ਲੱਗਦਾ ਕਿ 99.9% ਲੋਕ ਸਹਿਮਤ ਹਨ ਅਤੇ ਇਕੱਠੇ ਆਉਣ ਲਈ ਤਿਆਰ ਹਨ ਅਤੇ ਇਸ ਵਾਰ ਅਸੀਂ ਮਜ਼ਬੂਤੀ ਨਾਲ ਸਰਕਾਰ ਬਣਾਵਾਂਗੇ।
ਜੇ ਇਸ ਵਾਰ ਚੋਣਾਂ ਦਾ ਨਤੀਜਾ ਪਿਛਲੀ ਵਾਰ ਵਾਂਗ ਰਿਹਾ ਤਾਂ?
ਹਾਂਜੀ।
ਜੇਕਰ ਭਾਜਪਾ ਨੂੰ 5 ਜਾਂ 10 ਵਿਧਾਇਕਾਂ ਦੀ ਲੋੜ ਪਈ ਤਾਂ ਤੁਸੀਂ ਇਹ ਕਿਵੇਂ ਯਕੀਨੀ ਬਣਾਓਗੇ ਕਿ ਉਹ ਤੁਹਾਡੀ ਪਾਰਟੀ ਨੂੰ ਦੁਬਾਰਾ ਨਾ ਤੋੜਨ? ਉਹ ਤੁਹਾਡੇ ਵਿਧਾਇਕਾਂ ਨੂੰ ਦੁਬਾਰਾ ਨਹੀਂ ਖਰੀਦਣਗੇ?
ਹਾਂ, ਮੈਨੂੰ ਇਸ ਗੱਲ ਦਾ ਡਰ ਹਾਲੇ ਵੀ ਹੈ। ਮੈਨੂੰ ਵੀ। ਹੁਣ ਅਸੀਂ ਕੀ ਕਰ ਸਕਦੇ ਹਾਂ? ਅਸੀਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਣ ਵਾਲੇ ਹਾਂ। ਅਸੀਂ ਮੰਨਦੇ ਹਾਂ ਕਿ ਕਿਸੇ ਵਿਧਾਇਕ ਨੂੰ ਖਰੀਦਣਾ ਇੱਕ ਜੁਰਮ ਹੈ। ਇਹ ਲੋਕਾਂ ਦੇ ਫਤਵੇ ਦੀ ਚੋਰੀ ਹੈ, ਕਿਉਂਕਿ ਜਨਤਾ ਨੇ ਵਿਧਾਇਕ ਨੂੰ ਚੁਣਿਆ ਹੈ। ਤੁਸੀਂ ਆਪਣੀ ਸਹੂਲਤ ਲਈ ਉਹਨਾਂ ਤੇ ਭਰੋਸਾ ਕੀਤਾ ਹੈ ਅਤੇ ਜੇਕਰ ਕੋਈ ਉਸ ਨੂੰ ਖਰੀਦ ਲੈਂਦਾ ਹੈ ਤਾਂ ਉਹ ਦੋਸ਼ੀ ਹੈ। ਅੱਜ ਮੈਂ ਸੜਕ ਤੇ ਚੱਲ ਰਿਹਾ, ਜੇ ਕੋਈ ਮੇਰਾ ਕਤਲ ਕਰਵਾ ਦੇਵੇ ਜਾਂ ਕਿਸੇ ਨੂੰ ਮੈਨੂੰ ਗੋਲੀ ਮਾਰਨ ਲਈ ਭੇਜ ਦੇਵੇ, ਤਾਂ ਮੈਂ ਮੰਨਦਾ ਕਿ ਮਾਰਨ ਵਾਲੇ ਨਾਲੋਂ ਮਰਵਾਉਣ ਵਾਲਾ ਵੱਡਾ ਦੋਸ਼ੀ ਹੈ। ਇਸ ਲਈ ਲੋਕਤੰਤਰ ਵਿੱਚ ਕਿਸੇ ਦੇ ਵਿਧਾਇਕਾਂ ਨੂੰ ਖਰੀਦਣਾ ਤੇ ਸਰਕਾਰ ਨੂੰ ਡੇਗਣਾ ਸਹੀ ਨਹੀਂ ਹੈ ਤੇ ਅਸੀਂ ਇਸ ਬਾਰੇ ਕਰ ਵੀ ਕੀ ਸਕਦੇ ਹਾਂ? ਹੁਣ ਉਹਨਾਂ ਕੋਲ ਵੱਡੇ ਵੱਡੇ ਉਦਯੋਗਪਤੀ ਅਤੇ ਬਹੁਤ ਅਮੀਰ ਲੋਕ ਹਨ, ਉਹਨਾਂ ਨੂੰ ਬਹੁਤ ਪੈਸਾ ਮਿਲਦਾ ਹੈ। ਉਹ 1 ਜਾਂ 2 ਅਰਬ ਰੁਪਏ ਦੇ ਕੇ ਇੱਕ MLA ਜਾਂ MP ਖਰੀਦ ਸਕਦੇ ਹਨ। ਅਸੀਂ ਕੀ ਕਰ ਸਕਦੇ ਹਾਂ? ਸਾਡੇ ਕੋਲ ਕੋਈ ਚਾਰਾ ਨਹੀਂ ਹੈ। ਇਹ ਜਨਤਾ ਨੇ ਦੇਖਣਾ ਹੈ ਅਤੇ ਉਹਨਾਂ ਨੂੰ ਇੰਨਾ ਨੀਵਾਂ ਲੀਵਾਂ ਲਿਆਉਣਾ ਹੈ ਕਿ ਉਹਨਾਂ ਨੂੰ 50 ਸੀਟਾਂ ਦੀ ਲੋੜ ਪੈ ਜਾਵੇ, ਜੋ ਕਿ ਇੱਕ ਅਸੰਭਵ ਕੰਮ ਬਣ ਜਾਵੇਗਾ।
ਬਿਹਾਰ ਹੁਣ ਸਾਰੇ ਰਾਜਾਂ ਵਿੱਚੋਂ ਸਭ ਤੋਂ ਗਰੀਬ ਹੈ। ਪ੍ਰਤੀ ਵਿਅਕਤੀ GDP ਸਭ ਤੋਂ ਘੱਟ ਹੈ, ਪਰ ਲੋਕ ਬਹੁਤ ਹੀ ਸ਼ਾਨਦਾਰ ਬੁੱਧੀਮਾਨ ਹਨ। ਸਾਡੇ ਲੋਕ, ਮੈਨੂੰ ਲੱਗਦਾ ਹੈ, ਸਾਰੇ ਰਾਜਾਂ ਵਿੱਚੋਂ ਸਭ ਤੋਂ ਵੱਧ ਬੁੱਧੀਮਾਨ ਹਨ। ਫਿਰ ਵੀ ਸਿਆਸਤਦਾਨਾਂ ਨੇ ਬਿਹਾਰ ਨੂੰ ਬਰਬਾਦ ਕਰ ਦਿੱਤਾ ਹੈ। ਕਿਉਂ? ਸਿਆਸਤਦਾਨਾਂ ਨੇ ਇਸ ਨੂੰ ਕਿਵੇਂ ਬਰਬਾਦ ਕੀਤਾ?
ਇੱਥੋਂ ਦੇ ਲੋਕ ਚੰਗੇ ਹਨ। ਪਰ ਸਿਆਸਤਦਾਨਾਂ ਨੇ ਬਿਹਾਰ ਨੂੰ ਕਿਵੇਂ ਬਰਬਾਦ ਕੀਤਾ?
ਇੱਕ ਅਜਿਹੀ ਸਥਿਤੀ ਬਣਾਈ ਗਈ ਹੈ ਅਤੇ ਸਿਰਫ ਸਿਆਸਤਦਾਨ ਹੀ ਦੋਸ਼ੀ ਨਹੀਂ ਹਨ। ਅਸੀਂ ਅੱਜ ਲੋਕਾਂ ਦੀ ਕਮੀ ਕਾਰਨ ਇਸ ਸਥਿਤੀ ਵਿੱਚ ਪਹੁੰਚੇ ਹਾਂ ਅਤੇ ਸਿਰਫ ਇੱਕ ਵਿਅਕਤੀ ਨੂੰ ਦੋਸ਼ ਦੇਣਾ ਸਹੀ ਨਹੀਂ ਹੋਵੇਗਾ। ਅਤੇ
ਪਰ ਤੁਸੀਂ ਮੰਨਦੇ ਹੋ ਕਿ ਲੋਕ ਚੰਗੇ ਹਨ, ਸਿਆਸਤਦਾਨ ਚੰਗੇ ਨਹੀਂ ਹਨ?
ਨਹੀਂ, ਨਹੀਂ, ਮੇਰਾ ਮਤਲਬ ਹੈ ਕਿ ਲੋਕ ਚੰਗੇ ਹਨ, ਸਿਆਸਤਦਾਨ ਵੀ ਚੰਗੇ ਹਨ। ਲੋਕਾਂ ਵਿੱਚ ਤੇ ਆਗੂ ਵਿੱਚ ਵੀ ਕੁਝ ਕਮੀਆਂ ਹਨ। ਇਹ ਸੱਚ ਹੈ। ਅੱਜ ਤੁਸੀਂ ਦੇਖੋ, ਜੇ ਨਿਤੀਸ਼ ਜੀ ਮੰਨਦੇ ਹੈ ਕਿ ਗੁਜਰਾਤ ਦੀ ਪ੍ਰਤੀ ਵਿਅਕਤੀ ਆਮਦਨ 3 ਲੱਖ ਰੁਪਏ ਸਾਲਾਨਾ ਹੈ ਅਤੇ ਬਿਹਾਰ ਦੀ 60,000 ਰੁਪਏ ਹੈ, ਤਾਂ ਸਾਡੇ ਬਿਹਾਰ ਵਿੱਚ ਇੰਨੇ ਪੜ੍ਹੇ ਲਿਖੇ ਲੋਕ ਹੋਣ ਦੇ ਬਾਵਜੂਦ ਉਹ 20 ਸਾਲਾਂ ਤੋਂ ਇੱਕੋ ਸਰਕਾਰ ਨੂੰ ਕਿਉਂ ਚੁਣ ਰਹੇ ਹਨ? ਇਸ ਨੂੰ ਛੱਡ ਦੇਣਾ ਚਾਹੀਦਾ ਤੇ ਮੈਂ ਮੰਨਦਾ ਕਿ ਇਹ ਸਹੀ ਨਹੀਂ ਹੈ, ਕਿਉਂਕਿ ਜੇਕਰ ਛੱਪੜ ਵਿੱਚ ਪਾਣੀ ਖੜਾ ਹੋ ਜਾਵੇ ਤਾਂ ਉਸ ਵਿੱਚੋਂ ਵੀ ਬਦਬੂ ਆਉਣ ਲੱਗ ਜਾਂਦੀ ਹੈ। ਤਾਂ nitish kumar 20 ਸਾਲਾਂ ਤੋਂ ਬਿਹਾਰ ਵਿੱਚ ਆਪਣਾ ਵਿਜ਼ਨ ਪੂਰਾ ਨਹੀਂ ਕਰ ਸਕੇ ਅਤੇ ਲੋਕ ਉਹਨਾਂ ਨੂੰ ਮੁੱਖ ਮੰਤਰੀ ਬਣਾ ਰਹੇ ਹਨ। ਅਤੇ ਉਸ ਦੇ ਲਈ ਮੈਂ ਵੀ ਦੋਸ਼ੀ ਹਾਂ, ਕਿਉਂਕਿ ਅਸੀਂ ਉਹਨਾਂ ਨੂੰ 2020 ਵਿੱਚ ਮੁੱਖ ਮੰਤਰੀ ਬਣਾਇਆ ਸੀ। ਠੀਕ ਹੈ, ਪਰ ਉਹ ਇਹਨਾਂ ਗੱਲਾਂ ਨਾਲ ਜਨਤਾ ਨੂੰ ਮੂਰਖ ਬਣਾ ਰਹੇ ਹੈ, ਜਿਵੇਂ ਕਿ ਮੋਦੀ ਜੀ 2 ਕਰੋੜ ਨੌਕਰੀਆਂ ਦੇਣਗੇ, ਵਿਦੇਸ਼ਾਂ ਤੋਂ ਕਾਲਾ ਧਨ ਵਾਪਸ ਲਿਆਉਣਗੇ ਤੇ 15 ਲੱਖ ਰੁਪਏ ਦੇਣਗੇ। ਇਹ ਸਾਰੀਆਂ ਗੱਲਾਂ ਕਹੀਆਂ ਗਈਆਂ ਹੈ। ਹੁਣੇ 5 ਕਿਲੋਗ੍ਰਾਮ ਚੌਲ ਖਵਾਏ, ਉਸ ਦੇ ਬਾਅਦ ਵੀ ਦੇਸ਼ ਦੇ ਲੋਕ ਮੋਦੀ ਜੀ ਨੂੰ ਬਹੁਮਤ ਦਿੰਦੇ ਰਹਿੰਦੇ ਹਨ। ਅਸੀਂ ਲੜਾਈ ਲੜ ਸਕਦੇ ਹਾਂ, ਪਰ ਉਹਨਾਂ ਕੋਲ ਇੱਕ ਭੁੱਲ ਭੁਲਈਆ, ਬਹੁਤ ਸਾਰੇ ਜਾਲ ਅਤੇ ਔਜ਼ਾਰ ਹਨ ਜਿਨ੍ਹਾਂ ਦੀ ਵਰਤੋਂ ਮੌਜੂਦਾ ਸਰਕਾਰ ED ਅਤੇ CBI ਨੂੰ ਤੈਨਾਤ ਕਰਕੇ ਕਰਦੀ ਹੈ। ਮਿਸਾਲ ਵਜੋਂ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ ਰਾਹੁਲ ਗਾਂਧੀ ਦਾ ਬੈਂਕ ਖਾਤਾ ਜ਼ਬਤ ਕਰ ਲਿਆ ਗਿਆ ਸੀ। ਚੋਣਾਂ ਦੇ ਵਿਚਕਾਰ ਉਹਨਾਂ ਕੋਲ ਪੈਸੇ ਨਹੀਂ ਸਨ ਅਤੇ ਉਹ ਖਰਚ ਨਹੀਂ ਕਰ ਸਕੇ ਅਤੇ ਨਤੀਜੇ ਵਜੋਂ ਅਸੀਂ ਹਾਰ ਗਏ। ਤਾਂ ਜੇਕਰ ਉਹ ਇਹ ਸਭ ਚੀਜ਼ਾਂ ਵਰਤ ਰਹੇ ਹਨ ਤਾਂ ਉਹ ਲੋਕਤੰਤਰ ਨੂੰ ਖਤਮ ਕਰ ਰਹੇ ਹਨ। ਜੋ ਉਹ ਅੱਜ ਕਰ ਰਹੇ ਹਨ ਉਹ ਹਿਟਲਰ ਦੇ ਸ਼ਾਸਨ ਵਰਗਾ ਹੈ ਅਤੇ ਸਾਡੇ ਕੋਲ ਲੜਨ ਤੋਂ ਇਲਾਵਾ ਕੋਈ ਚਾਰਾ ਨਹੀਂ ਹੈ।
ਮੇਰਾ ਇੱਕ ਆਖਰੀ ਸਵਾਲ ਹੈ, ਇਸ ਚੋਣ ਵਿੱਚ ਮਹਾਗਠਜੋੜ ਲਈ ਤਿੰਨ ਫਾਇਦੇ ਅਤੇ ਤਿੰਨ ਨੁਕਸਾਨ ਕੀ ਹਨ?
ਇੱਕ ਫਾਇਦਾ ਇਹ ਹੈ ਕਿ ਇੱਕ ਨਵਾਂ ਨੌਜਵਾਨ ਚਿਹਰਾ ਤੇਜਸਵੀ ਪ੍ਰਸਾਦ ਯਾਦਵ, ਜੋ ਮੁੱਖ ਮੰਤਰੀ ਦੇ ਉਮੀਦਵਾਰ ਹਨ। ਫਾਇਦਾ ਇਹ ਹੈ ਕਿ ਅਤੀ ਪਛੜੇ ਮੱਲਾਹ ਭਾਈਚਾਰੇ ਦਾ ਇੱਕ ਪੁੱਤਰ, ਜਿਸ ਦਾ ਆਪਣਾ ਵੋਟ ਬੈਂਕ ਹੈ, ਉਪ ਮੁੱਖ ਮੰਤਰੀ ਹੈ। ਪਲੱਸ ਪੁਆਇੰਟ ਇਹ ਹੈ ਕਿ nitish kumar ਇੱਕ ਥੱਕਿਆ ਹੋਇਆ ਚਿਹਰਾ ਹੈ ਅਤੇ ਜਨਤਾ ਸਰਕਾਰ ਬਦਲਣਾ ਚਾਹੁੰਦੀ ਹੈ। ਇਹ ਸਾਡਾ ਪਲੱਸ ਪੁਆਇੰਟ ਹੈ, ਇਸ ਵਿੱਚ ਕੁਝ ਵੀ ਨੈਗੇਟਿਵ ਨਹੀਂ ਹੈ।
ਅੱਛਾ, ਕਾਂਗਰਸ ਕਹਿ ਰਹੀ ਹੈ ਕਿ ਤੁਸੀਂ ਸਾਰੇ ਜਿੱਤੋ, ਤਿੰਨ ਉਪ ਮੁੱਖ ਮੰਤਰੀ ਹੋਣਗੇ।
ਤੁਸੀਂ ਅਤੇ ਦੋ ਹੋਰ। ਇਹ ਤੁਹਾਨੂੰ ਠੀਕ ਲੱਗਦਾ ਹੈ? ਤੁਸੀਂ ਇਸ ਬਾਰੇ ਕੀ ਕੀ ਸੋਚਦੇ ਹੋ?
ਨਹੀਂ, ਅਸੀਂ
ਕੀ ਸਾਰੇ ਬਰਾਬਰ ਹੋਣਗੇ ਜਾਂ ਵੱਖ-ਵੱਖ? ਕਿਵੇਂ?
ਦੇਖੋ, ਇੱਕ ਮੁੱਖ ਮੰਤਰੀ ਦਾ ਅਹੁਦਾ ਸਾਫ਼ ਹੈ, ਇੱਕ ਉਪ ਮੁੱਖ ਮੰਤਰੀ ਦਾ ਅਹੁਦਾ ਸਾਫ਼ ਹੈ। ਇਸ ਤੋਂ ਇਲਾਵਾ ਅਸੀਂ ਕਿਹਾ ਕਿ ਸਮਾਜ ਨੂੰ ਜੋੜਨ ਤੇ ਸਨਮਾਨ ਦੇਣ ਲਈ ਸਾਡੇ ਗੱਠਜੋੜ ਵਿੱਚੋਂ ਹੋਰ ਉਪ ਮੁੱਖ ਮੰਤਰੀ ਬਣਾਏ ਜਾਣਗੇ। ਇਹ ਹੱਲੇ ਸਾਫ਼ ਨਹੀਂ ਹੈ ਕਿ ਕਿੰਨੇ ਬਣਾਏ ਜਾਣਗੇ। ਕੌਣ ਹੋਵੇਗਾ, ਇਹ ਵੀ ਸਾਫ਼ ਨਹੀਂ ਹੈ। ਸਰਕਾਰ ਬਣਨ ਤੋਂ ਬਾਅਦ ਇਹ ਅਧਿਕਾਰ ਮੁੱਖ ਮੰਤਰੀ ਕੋਲ ਹੁੰਦਾ ਹੈ ਤੇ ਅਸੀਂ ਬੈਠ ਕੇ ਤੈਅ ਕਰਾਂਗੇ ਕਿ ਹੋਰ ਕਿੰਨੇ ਹੋਣਗੇ ਤੇ ਉਹ ਲੋਕ ਕੌਣ ਹੋਣਗੇ। ਜਦੋਂ ਸਮਾਂ ਆਵੇਗਾ ਤਾਂ ਅਸੀਂ ਉਹ ਫੈਸਲਾ ਕਰਾਂਗੇ। ਫਿਲਹਾਲ ਇੱਕ ਮੁੱਖ ਮੰਤਰੀ ਅਤੇ ਇੱਕ ਉਪ ਮੁੱਖ ਮੰਤਰੀ ਹੈ, ਮੰਤਰੀ ਹੈ।
ਪਰ ਇਹ 6, 8 ਜਾਂ 10 ਨਹੀਂ ਹੋਵੇਗਾ, ਹਨਾ?
ਨਹੀਂ, ਇੰਨਾ ਨਹੀਂ ਹੋਵੇਗਾ। ਕੈਬਨਿਟ ਵਿੱਚ ਹਾਲ ਤੇ ਬਹੁਤ ਸਾਰੇ ਮੰਤਰੀ ਹੋਣਗੇ।
ਇਹ ਡਿਪਟੀ CM ਹੈ।
ਮੈਨੂੰ ਲੱਗਦਾ ਕਿ 36 ਕੈਬਨਿਟ ਮੰਤਰੀ ਹੋਣਗੇ।
ਕੀ 10 ਡਿਪਟੀ CM ਨਹੀਂ ਹੋਣਗੇ?
ਨਹੀਂ, ਅਜਿਹਾ ਨਹੀਂ ਹੋਵੇਗਾ।
ਮੀਡੀਆ ਵਿੱਚ ਇਸ ਦੀ ਖਬਰ ਆਈ ਹੈ।
ਮੇਰਾ ਇੱਕ ਛੋਟਾ ਜਿਹਾ ਸਵਾਲ ਹੈ। ਜਦੋਂ ਗੱਲਬਾਤ ਦੌਰਾਨ ਅਸਹਿਮਤੀ ਚੱਲ ਰਹੀ ਸੀ, ਜਦੋਂ ਤੁਸੀਂ
ਉਹਨਾਂ ਨੇ ਕਿਹਾ ਕਿ ਬਹੁਤ ਹੋ ਗਿਆ, ਇਸ ਲਈ ਰਾਹੁਲ ਗਾਂਧੀ ਨੇ ਖੁਦ ਇੰਟਰਵਿਊ ਲਈ। ਕੀ ਇਹ ਸੱਚ ਹੈ?
ਨਹੀਂ, ਦੇਖੋ, ਸੀਟਾਂ ਨੂੰ ਲੈ ਕੇ ਯਕੀਨਨ ਕੁਝ ਅਸਹਿਮਤੀ ਸੀ ਅਤੇ ਪਿਛਲੀ ਵਾਰ ਸਾਡੇ ਤੋਂ ਜੋ ਗਲਤੀ ਹੋਈ ਸੀ ਉਹ ਇਹ ਸੀ ਕਿ ਅਸੀਂ ਇੱਕ ਪ੍ਰੈਸ ਕਾਨਫਰੰਸ ਵਿੱਚ ਗੱਠਜੋੜ ਤੋੜ ਦਿੱਤਾ ਸੀ। ਅਸੀਂ ਅਜਿਹੀ ਕੋਈ ਸਥਿਤੀ ਪੈਦਾ ਨਹੀਂ ਕਰਨਾ ਚਾਹੁੰਦੇ ਸੀ ਅਤੇ ਅਸੀਂ ਮਹਾਂ ਗੱਠਜੋੜ ਨਾਲ ਮਜ਼ਬੂਤੀ ਨਾਲ ਰਹਿਣਾ ਚਾਹੁੰਦੇ ਸੀ ਅਤੇ ਅਸੀਂ ਇਹ ਪ੍ਰਣ ਲਿਆ ਸੀ ਕਿ ਭਾਜਪਾ ਨੂੰ ਹਰਾਉਣ ਲਈ ਅਸੀਂ ਹਰ ਤਰ੍ਹਾਂ ਦੀ ਕੁਰਬਾਨੀ ਦੇਣ ਲਈ ਤਿਆਰ ਸੀ। ਯਕੀਨਨ, ਪਰ ਸੀਟਾਂ ਨੂੰ ਲੈ ਕੇ ਕੁਝ ਅਸਹਿਮਤੀ ਸੀ, ਜਿਸ ਨੂੰ ਉਦੋਂ ਸੁਲਝਾ ਲਿਆ ਗਿਆ ਜਦੋਂ ਰਾਹੁਲ ਗਾਂਧੀ ਜੀ, ਦੀਪਾਂਕਰ ਦੀ ਅਤੇ ਹੋਰ ਸਹਿਯੋਗੀਆਂ ਨੇ ਸੀਟਾਂ ਦੀ ਗਿਣਤੀ ਨੂੰ ਐਡਜਸਟ ਕਰਕੇ ਵਿਚੋਲਗੀ ਕੀਤੀ ਤਾਂ ਜੋ ਅਸੀਂ ਗੱਠਜੋੜ ਵਿੱਚ ਰਹਿ ਸਕੀਏ। ਰਹਿਣਾ ਮੇਰੀ ਤਰਜੀਹ ਸੀ, ਸਾਡੇ ਸਹਿਯੋਗੀ ਅਤੇ ਰਾਹੁਲ ਗਾਂਧੀ ਜੀ ਵੀ ਚਾਹੁੰਦੇ ਸੀ ਕਿ ਅਸੀਂ ਰਹੀਏ। ਇਸ ਲਈ ਅਸੀਂ 15 ਸੀਟਾਂ ਤੇ ਸਮਝੌਤੇ ਤੇ ਪਹੁੰਚੇ ਅਤੇ ਇਸੇ ਲਈ ਅਸੀਂ ਅੱਜ ਗੱਠਜੋੜ ਵਿੱਚ ਹਾਂ। ਇਹ ਥੋੜ੍ਹੀ ਜਿਹੀ ਬਹੁਤ ਮਾਮੂਲੀ ਸੀ, ਪਰ ਇਸ ਨਾਲ ਕੋਈ ਫਰਕ ਨਹੀਂ ਪੈਂਦਾ।